아니, 아! ਦਾ ਅੱਜ ਤੁਹਾਡਾ ਕੀ ਨਾਮ ਹੈ ਤੇ ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਕਿਰਾ ਕੀ ਅਜੰਡਾ ਹੈ ਮੈਂ ਰਕੇਸ਼ ਕੁਮਾਰ ਨੇਟੂ ਜ਼ਿਲ੍ਹਾ ਕਬੂਲ ਸਾਹਿਬ ਵਾਈਸ ਪ੍ਰੈਜ਼ੀਡੈਂਟ ਹੁਣ ਪਾਰਟੀ ਨੇ ਮੈਨੂੰ ਹਲਕਾ ਇੰਚਾਰਜ ਦੀ ਜ਼ਿੰਮੇਵਾਰੀ ਸੌਂਪੀ ਹੈ ਔਰ ਮੇਰੇ ਨਾਲ ਸਾਡੇ ਰਕੇਸ਼ਪੁਰੇ ਜੀ ਮੰਡਲ ਪ੍ਰਧਾਨ ਜਗਤ ਸਿੰਘ ਜੀ ਅਸ਼ਮੀ ਜੀ ਔਰ ਸਾਡੇ ਬੀਜੇਪੀ ਦੇ ਮੈਂਬਰ ਅਸੀਂ ਅੱਜ ਬੈਠੇ ਇੱਥੇ ਇਕੱਠੇ ਹੋਏ ਆ ਅੱਜ ਅਸੀਂ ਇਸ ਵਿਸ਼ੇ ਤੇ ਇਕੱਠੇ ਹੋਏ ਆ ਕਿ ਸਾਡੇ ਵਿੱਚ ਸਾਡਾ ਇੱਕ ਵੀਰ ਕਰਨਜੀਤ ਆਲੀ ਜਿਸ ਨੇ ਕਿ ਕੱਲ ਇੱਕ ਪ੍ਰੈਸ ਕਾਨਫਰੰਸ ਕਰਕੇ ਭਾਰਤੀ ਜਲਤਾ ਪਾਰਟੀ ਤੇ ਸਾਡੇ ਜਿਹੜੇ ਜ਼ਿਲ੍ਹੇ ਦੇ ਪ੍ਰਧਾਨ ਆ ਸਰਦਾਰ ਰঞ্জੀਤ ਸਿੰਘ ਜੀ ਖੋਜੇਵਾਲ ਉਹਨਾਂ ਦੇ ਉੱਤੇ ਇਲਜ਼ਾਮ ਲਾ ਕੇ ਆਪਣੀ ਪਾਰਟੀ ਦੇ ਆਪਣੇ ਅਹੁਦੇ ਤੋਂ ਅਸਤੀਫਾ ਦਿੱਤਾ ਅੱਜ ਬੜੇ ਦੁੱਖ ਨਾਲ ਅਸੀਂ ਕਹਿਣਾ ਸਾਨੂੰ ਕਹਿਣਾ ਬਿਆਨ ਹੈ ਕਿ ਸਾਡਾ ਕੱਲ ਤੱਕ ਸਾਡਾ ਇਹ ਵੀਰ ਸੀਗਾ ਔਰ ਪਾਰਟੀ ਨੇ ਇਸ ਨੂੰ ਕੁਝ ਆਪਣੇ ਕਰਨਜੀਤ ਸਿੰਘ ਆਲੀ ਇਹਨੂੰ ਬੜਾ ਮਾਨ ਸਤਿਕਾਰ ਦਿੱਤਾ ਇਹ ਸਾਢੇ 1.5 ਸਾਲ ਪਹਿਲਾਂ ਲਗਭਗ ਪਾਰਟੀ ਦੇ ਵਿੱਚ ਸ਼ਾਮਲ ਹੋਇਆ ਜਦੋਂ ਇਹ ਸ਼ਾਮਲ ਹੋਇਆ ਇਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੀਗਾ ਸ਼੍ਰੋਮਣੀ ਅਕਾਲੀ ਦਲ ਦੀ ਪਿੱਠ 'ਚ ਛੁਰਾ ਮਾਰ ਕੇ ਇਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋਇਆ ਪਹਿਲਾਂ ਹੋਰ ਪਾਰਟੀਆਂ ਨਾਲ ਇਹਦੀ ਗੱਲਬਾਤ ਚੱਲਦੀ ਰਹੀ ਫਿਰ ਇਹ ਸਾਡੇ ਬੀਜੇਪੀ ਦੇ ਵਿੱਚ ਸ਼ਾਮਲ ਹੋਇਆ ਹੁਣ ਜਦੋਂ ਇਲੈਕਸ਼ਨ ਦਾ ਟਾਈਮ ਸੀਗਾ ਤੇ ਭਾਤੀ ਜਨਤਾ ਪਾਰਟੀ ਦੀ ਸਾਡੇ ਜ਼ਿਲ੍ਹਾ ਪ੍ਰਧਾਨ ਦੇ ਨਾਲ ਐਵੇਂ ਗੁੱਸੇ ਗਰੇ ਹੋ ਗਏ ਪਾਰਟੀ ਦੀ ਪਿੱਠੇ ਛੁਲਾ ਮਾਰ ਕੇ ਪਾਤੀ ਅਸੀਂ ਪ੍ਰੈਸ ਕਾਨਫਰੰਸ ਇਸ ਕਰਕੇ ਕਰ ਰਹੇ ਆ ਅਸੀਂ ਇਹ ਨੂੰ ਦੱਸਣਾ ਚਾਹੁੰਦੇ ਆਂ ਵੀ ਪਾਰਟੀ ਨੇ ਇਹਨਾਂ ਮਾਨ ਸਤਕਾਰ ਇਸ ਕਰਨ ਜੀ ਤਾਲੀ ਨੂੰ ਦਿੱਤਾ ਕਿ ਇਹਨੂੰ ਥੱਲਿਓ ਚੁੱਕ ਕੇ ਕਪੂਰਸੇ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਵਾਈਸ ਜ਼ਿਲ੍ਹਾ ਪ੍ਰਧਾਨ ਬਣਾਇਆ ਵਾਈਸ ਪ੍ਰਧਾਨ ਜ਼ਿਲ੍ਹੇ ਦਾ ਕਪੂਰਸੇ ਦਾ ਔਰ ਸੁਲਤਾਨਪੁਰ ਦਾ ਹਲਕਾ ਇੰਚਾਰਜ ਬਣਾਇਆ ਇੱਥੇ ਨਹੀਂ ਸਰਦਾਰ ਰਣਜੀਤ ਸਿੰਘ ਖੋੜਿਆ ਜਿਹੜੇ ਜिले ਦੇ ਪ੍ਰਧਾਨ ਆ ਉਹ ਕੋਸ਼ਿਸ਼ ਮਹੀਨਿਆਂ ਵਾਸਤੇ ਆਪਣੇ ਬਾਹਰ ਰਿਸ਼ਤੇਦਾਰ ਨੂੰ ਮਿਲਣ ਵਾਸਤੇ ਗਏ ਸੀ ਇਹਨੂੰ ਕਾਰਜਕਾਰੀ ਦਾ ਪ੍ਰਧਾਨ ਕਬੂਰ ਸੇ ਜिले ਦੀ ਇਹਨੂੰ ਜ਼ਿੰਮੇਵਾਰੀ ਸੌਂਪ ਕੇ ਗਏ ਹੋਰ ਇਸ ਤੋਂ ਵੱਧ ਪਾਰਟੀ ਕੀ ਮਾਨਸਤਿਕ ਕੰਮ ਕਰ ਸਕਦੀ ਯਾਰ ਜਿੱਥੇ ਵੀ ਮੀਟਿੰਗਾਂ ਤੇ ਜਾਂਦੇ ਸੀ ਇਹਨੂੰ ਸਭ ਤੋਂ ਮੋਹਰੇ ਲ ਜਾਂਦੇ ਸੀ ਪੰਜਾਬ ਦੀ ਮੀਟਿੰਗ ਚ ਲੈ ਕੇ ਜਾਂਦੇ ਸੀ ਵਕ ਵਕ ਮੰਤਰੀ ਸਾਹਿਬ ਕੋਲ ਲੈ ਕੇ ਜਾਂਦੇ ਸੀ ਇਲਾਕੇ ਦੇ ਵਿੱਚ ਬੜਾ ਮਾਨਸਤਿਕ ਆ ਸੀ ਇਹ ਏ ਇਹਦਾ ਇਹਦਾ ਕੰਮ ਸ਼ੁਰੂ ਤੋਂ ਇਹੀ ਰਿਹਾ ਵਾ ਇਹ ਜਿੱਥੇ ਜਾਂਦਾ ਵਾ ਉਥੇ ਉਸੇ ਪਾਰਟੀ ਨਾਲ ਗਦਾਰੀ ਕਰਦਾ ਪਹਿਲਾਂ ਅਕਾਲੀ ਦਲ ਨਾਲ ਗਦਾਰੀ ਕੀਤੀ ਹੁਣ ਜਦੋਂ ਇਲੈਕਸ਼ਨਾਂ ਦਾ ਟਾਈਮ ਆਇਆ ਇਹ ਭੱਜਦੀ ਜਾਂਦਾ ਪਾਰਟੀ ਦੇ ਵਰਕਰਾਂ ਨਾਲ ਗਦਾਰੀ ਕਰਕੇ ਉਹਨਾਂ ਦੀ ਪੈਟੇ ਜੀ ਫੁੱਲਾ ਮਾਰ ਕੇ ਇਹ ਭੱਜਿਆ ਵਾ ਅਸੀਂ ਇਸ ਕਰਕੇ ਇਹਦੀ ਪ੍ਰੈਸ ਕਾਨਫਰੰেন্স ਕੀਤੀ ਆ ਇਸ ਗੱਲ ਦਾ ਜਵਾਬ ਦੇਣ ਲੱਗੇ ਆ ਵੀ ਪਾਰਟੀ ਦੇ ਜਿਸ ਦਾ ਪ੍ਰਧਾਨ ਇੰਨੀ ਇਹਦਾ ਮਨਸੂਬਾ ਕੀਤਾ ਇਹਨਾਂ ਕਿਸੇ ਹੋਰ ਪਾਰਟੀ 'ਚ ਜੋ ਸਿੰਪਲ ਨਹੀਗਾ ਭਾਰਤੀ ਜਨਤਾ ਪਾਰਟੀ ਜੋ ਸਿੱਪਨ ਵਾਲੀ ਪਾਰਟੀ ਆ ਸਰਦਾਰ ਰਣਜੀਤ ਸਿੰਘ ਖੋਜੇਵਾਦੀ ਜਿਨ੍ਹਾਂ ਨੇ ਹਰ ਮਰਕਰ ਦਾ ਮਾਨਸਤਕਰ ਕਰਦਿਆ ਇਹਦਾ ਬਹੁਤ ਜ਼ਿਆਦਾ ਮਾਨਸਤਕਰ ਕੀਤਾ ਔਰ ਉਹਨਾਂ ਨੇ ਆਪਣੇ ਵਰਕਰਾਂ ਨੂੰ ਪੁਰਾਣੇ ਵਰਕਰਾਂ ਨੂੰ ਪਾਸੇ ਰੱਖ ਕੇ ਇਹਦਾ ਮਾਨਸਤਕਰ ਕੀਤਾ ਕਿਸੇ ਨੇ ਗਿੰਦੂ ਫਰੰਤੂ ਨਹੀਂ ਕੀਤੀ ਕੱਲ ਇਹ ਕਹਿੰਦਾ ਮੇਰੇ ਤੋਂ ਮੈਂ ਜਦੋਂ ਆਇਆ ਵਾ ਪਾਰਟੀ ਦੇ ਵਿੱਚ ਡੇਢ ਸਾਲ ਡੇਢ ਸਾਲ ਦੇ ਵਿੱਚ ਇੱਥੇ ਕੋਈ ਢੰਡਾ ਨਹੀਂ ਕਿਸੇ ਚੱਕਿਆ ਹੋਇਆ ਇਸ ਪਾਰਟੀ ਦਾ ਮੈਂ ਇਹਨੂੰ ਦੱਸਣਾ ਚਾਹੁੰਦਾ ਗਰਨਜੀਤ ਆਲੀ ਨੂੰ ਤੂੰ 6 ਸਾਲ ਡੇਢ ਸਾਲ ਦੇ ਵਿੱਚ ਆਇਆ ਇੱਥੇ ਤੇ ਤੂੰ ਕਹਿੰਦਾ ਵੀ ਇੱਥੇ ਬੂਥ ਨਹੀਂ ਲੱਗੇ ਕਿਹੜੇ ਇਲੈਕਸ਼ਨ ਹੋਏ ਇੱਥੇ ਜਿੱਥੇ ਬੂਥ ਨਹੀਂ ਲੱਗੇ ਅੱਜ ਦਿਨ ਤੱਕ ਪਹਿਲੀ ਇਲੈਕਸ਼ਨ ਇਹ ਕਹਿੰਦਾ ਬੂਥ ਨਹੀਂ ਲੱਗਣਗੇ ਜਿਹੜਾ ਇਹਦਾ ਪਿੰਡ ਵਾ ਉਥੇ ਬੂਥ ਲੱਗਣਗੇ ਭਾਰਤੀ ਜਨਤਾ ਪਾਰਟੀ ਉਥੇ ਹਰ ਪਿੰਡ ਵਿੱਚ ਬੂਥ ਲਾਉਗੀ ਆ ਜਿਹੜੇ ਮੇਰੇ ਵੀਰ ਪੁਰਾਣੇ ਵਰਕਰ ਬੈਠੇ ਆ ਇਹ ਉਦੋਂ ਜੰਮਿਆ ਹੀ ਨਹੀਂ ਸੀਗਾ ਪਾਰਟੀ ਵਿੱਚ ਨਹੀਂ ਆਇਆ ਇਹ ਉਦੋਂ ਜੰਮਿਆ ਨਹੀਂ ਸੀ ਜਾਦੇ ਅਸੀਂ ਪਾਰਟੀ ਦੇ ਵਰਕਰ ਪਾਰਟੀ ਦੇ ਬੰਦੇ ਅਸੀਂ ਪਾਰਟੀ ਸੇਵਾ ਕਰਦੇ ਆਂ ਪਰਹਾਨ ਜੀ ਵਿਕੇਸ਼ਬੁਰੀ ਜੀ ਇਥੇ ਚਾਰ ਪੰਜ ਵਾਲੀ ਮੰਡਪ ਬਣਾ ਰਹਾ ਮੈਂ ਦੋਵਾਰੀ ਮੰਡਪ ਬਣਾ ਰਹਾ ਅਸ਼ਵੀ ਸ਼ਰਮਾ ਜੀ ਆ ਚਦਵ ਸਿੰਘ ਜੀ ਆ ਸਾਰੇ ਮਸਲ ਬੈਠੇ ਪਾਰਟੀ ਮਹਸੂਰਿਆ ਗੋਦੀਆ ਜੇ ਜਾਣਾ ਸੀ ਤੇ ਛੱਡ ਕੇ ਚਲ ਜਵੇ ਘਰੇ ਬਹਿ ਜਵੇ ਕਿਸੇ ਦੇ ਖਿਲਾਫ ਐਲੀਗੇਸ਼ਨ ਲਾਉਣੇ ਗਲਤ ਪ੍ਰਚਾਰ ਕਰਨਾ ਕਿਸੇ ਦੀ ਸ਼ਾਂ ਦੇ ਖਿਲਾਫ ਬੋਲਣਾ ਔਰ ਇਹ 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 ਹਰ ਪਾਰਟੀਆਂ ਉਦੋਂ ਗਿਆ ਮੈਨੂੰ ਪਾਰਟੀ ਸ਼ਾਮਲ ਕਰ ਲੋ ਕਿਸੇ ਨੇ ਨੂੰ ਪਾਰਟੀ ਨੇ ਸ਼ਾਮਲ ਕੀਤਾ ਅਖੀਰ ਇਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੀ ਜਾਊਗਾ ਥੋੜੇ ਦਿਨਾਂ ਵਿੱਚ ਜਦਾ ਪੰਜਾਬੀ ਦੇ ਘਰਾਵਤ ਹਨ ਇਹ ਬਿੱਲੀ ਥੈਲੋਂ ਬਾਹਰ ਆ ਜੂਗੇ ਇਹ ਸਾਰਿਆਂ ਨੂੰ ਪਤਾ ਲੱਗਿਆ ਹੈ ਜੀ ਇੱਕਦ ਹੋਰ ਅਲੱਗੀ ਗੱਲ ਇਹ ਵੀ ਰੋਕ ਲਗਾਇਆ ਗਿਆ ਹੈ ਕਿ ਰਣਜੀਤ ਸਿੰਘ ਖੋਜੇਵਾਲ ਨੇ ਜਿਨ੍ਹਾਂ ਨੂੰ ਹਲਕੇ ਦੀ ਹਮਕੇ ਦੀ ਕਮਾਂਡ ਦਿੱਤੀ ਹੈ ਇਸ਼ਾਰਾ ਉਹਨਾਂ ਦਾ ਤੁਹਾਡੇ ਨਾਲ ਵੀ ਨਾ ਪਰ ਉਹਨਾਂ ਨੇ ਨਾਮ ਨਾਲ ਦਿੱਤੇ ਪਿਣਾ ਨਹੀਂ ਕਾਲੇ ਵਿਜਨ ਜਾਰੀ ਕੀਤਾ ਹੈ ਕਿ ਜਿਨ੍ਹਾਂ ਨੂੰ ਹਲਕੇ ਦੀ ਜਾਰੀ ਕਿਵੇਂ ਬੰਦੀ ਗਈ ਹੈ ਉਹ ਦੱਸਦੋ ਸਾਫੇ ਮੈਨ ਦਾ ਕਰਕੇ ਲੇ ਗਏ ਆਂ ਤੇ ਜਨਤਕ ਇਮੇਜ ਦੇ ਰਕਤ ਚਾਰ ਨੇ ਆਮ ਆਦਮੀ ਪਾਰਟੀ ਉਹਨਾਂ ਦੇ ਨਾਲ ਬਹਿ ਕੇ ਬਿਆਨ ਜਿਆਨ ਬਜ ਕਰਦੇ ਆ ਕਿ ਉਹਦਾ ਉਹਨਾਂ ਦਾ ਬੜਾ ਵਧੀਆ ਕੰਮ ਕੀਤਾ ਹੈ ਕਿ ਜਨਤਕ ਨੀਮਾਈ ਨੂੰ ਜਿਲ੍ਹਾ ਦੀ ਹੋਂਦ ਹੈ ਔਰ ਨਾਲ ਉਹਨਾਂ ਨੇ ਇਹ ਵੀ ਕੀਤਾ ਜੀ ਮੌਜੂਦਾ ਐਮਐਲਏ ਨੂੰ ਵੀ ਆਪਣੇ ਘਰ ਸੇ ਬੁਲਾ ਕੇ ਉਹਨਾਂ ਦਾ ਮਾਨ ਸਨਕਵਾੜ ਕੀਤਾ ਗਿਆ ਹੈ ਇਹ ਉਹ ਰੋਡ ਵੀ ਤੁਹਾਡੇ ਦੇ ਬਣਾਏ ਗਏ ਹਨ ਇਹਦੇ ਪਿਆਰ ਸੰਬੰਧ ਵੀ ਤੁਹਾਡੇ ਦੇ ਹਨ ਦੇਖੋ ਜੀ ਮੈਂ ਪਹਿਲਾਂ ਵੀ ਕਹਿ ਚੁੱਕਾ ਵੀ ਮੈਂ ਭਾਤੀ ਜਾਂਦਾ ਬਾਡੀ ਦਾ ਵਫਾ ਦਾ ਸ਼ਵਾਈ ਹਾਂ ਅੱਜ ਦਾ ਨਹੀਂ 25 30 ਸਾਲ ਘੱਟ ਤੋਂ ਘੱਟ ਹੋ ਗਿਆ ਜ਼ਿਆਦਾ ਹੀ ਸਮਾਂ ਹੋ ਗਿਆ ਔਰ ਮੈਂ ਸੁਲਤਾਨਪੁਰ ਦੇ ਵਿੱਚ ਸ਼ੇਮ ਮੰਦਰ ਚੌੜਾ ਹੂਆ ਮੈਂ ਉਹਦਾ ਸੇਵਾਦਾਰ ਪਾਰਟੀ ਦਾ ਇੱਕ ਅਲੱਗ ਜੰਡਾ ਹੁੰਦਾ ਮੈਂ ਪਾਰਟੀ ਦੇ ਨਾਲ ਖੜਾ ਔਰ ਜਿੱਥੇ ਪਾਰਟੀ ਪ੍ਰੋਗਰਾਮ ਦਿੰਦੀ ਅਸੀਂ ਉੱਥੇ ਕਰਦੇ ਆਂ ਲੇਕਿਨ ਦੁਨੀਆਦਾਰੀ ਦੇ ਤੌਰ ਤੇ ਮੰਦਰ ਦੇ ਵਿੱਚ ਕੋਈ ਵੀ ਬਿੜੀਗਲ ਬੰਦਾ ਆਉਂਦਾ ਅਸੀਂ ਉਹਦਾ ਮਾਨਸੂਰ ਕਰਦੇ ਆਂ ਸਾਨੂੰ ਕਰਨਾ ਚਾਹੀਦਾ ਵੀ ਅਗਰ ਕੋਈ ਐਮਐਲਏ ਆਂਦਾ ਵਾ ਅਸੀਂ ਉਹਨੂੰ ਕੀ ਕਹੀਏ ਜੇ ਕੋਈ ਐਮਐਲਏ ਸਾਡੇ ਘਰੇ ਆਂਦਾ ਵਾ ਸੋ ਕੁਦੂਕਾ ਦੁਨੀਆਦਾਰੀ ਆ ਤੇ ਇਸ ਦੇ ਵਿੱਚ ਕੋਈ ਕਿੰਦੂ ਬਰੰਦਰ ਨਹੀਂ ਹੋਣੀ ਸਾਈ ਸਾਈ ਦੁਨੀਆ ਉਹਦੀ ਆ ਸਾਰੇ ਡੀਡਰ ਜਾਂਦੇ ਆ ਜੇ ਸਾਡੇ ਕੋਲ ਵੀ ਕੋ ਆ ਗਿਆ ਇਹ ਤੇ ਕਿਸ ਨੂੰ ਉਤਰਾਇ ਨਾ ਚੀਗਾ ਅਸੀਂ ਪਾਰਟੀ ਦੇ ਵਫਾਦਾਰ ਬੰਦੇ ਆ ਇਹ ਤੁਹਾਡੇ ਜਣਾ ਕਿ ਮੰਦਰ ਦਾ ਕਿ ਧਰਮ ਦਾ ਸਵਾਲ ਕਰਨਾ ਸਾਡੀ ਪਾਰਟੀ ਦੇ ਬਰਬਰ ਤੇ ਮਨਸ ਸਾਰੇ ਬਿਲਕੁਲ ਗਿੱਦਾ ਸਾਰੇ ਰਾਜ ਮੰਤਰੀ ਦੇ ਦਵਜ ਸਾਰੇ ਰਾਜਨੀਤਿਕ ਪਾਰਟੀਆਂ ਦੇ ਲੋਕ ਆਉਂਦੇ ਸਾਰੇ ਧਾਰਮਿਕ ਲੋਕ ਆਉਂਦੇ ਸਾਰਿਆਂ ਦਾ ਮਨਸ ਮਾਸਤੂਗ ਲਾਉਂਦਾ ਅਸੀਂ ਬੁਲਾਉਂਦੇ ਆ ਅਸੀਂ ਮੰਦਰ ਦੇ ਬਹੁਤ ਫੰਕਸ਼ਨ ਕਰਦੇ ਆ ਸ਼ੋਭਾ ਜਦ ਤਰਾ ਕਰਦੇ ਆ ਇਈ ਤਰ੍ਹਾਂ ਦੇ ਧਰਮ ਨੋ ਪ੍ਰੋਗਰਾਮ ਕਰਨੇ ਉਹ ਸਾਰੇ ਨਾਲ ਮਿਲ ਕੇ ਕਰਦੇ ਆ ਕਿਸੇ ਦੇ ਕਹਿਣ ਤੇ ਕਿਸੇ ਨੂੰ ਕੋਈ ਹੱਡ ਨਹੀਂ ਜਾਣਾ ਹੁੰਦਾ ਇਹ ਇਹ ਬੰਦੇ ਨੂੰ ਆਪਣੀ ਸਮਝ ਚਾਹੀਦੀ ਆ ਇਹਨੂੰ ਪਾਰਟੀ ਨੇ ਬਹੁਤ ਜ਼ਿਆਦਾ ਮਾਨਸਿਕ ਹੱਲ ਦਿੱਤਾ ਸੀ ਇਹਨੂੰ ਭਟਿਆ ਨਹੀਂ ਇਹ ਗਲਤ ਲੋਕਾਂ ਦੀ ਉਂਗਲ ਝਾੜ ਕੇ ਗੰਗ ਗੁੰਮਰਾਹ ਹੋ ਗਿਆ ਇਹ ਬੰਦਾ ਜਿਹੜਾ ਸੀਗਾ ਜਦੋਂ ਆਇਆ ਦੀ ਸਹੀ ਸੀ ਇਹ ਬਹੁਤ ਜਲਦੀ ਗੁੰਮਰਾਹ ਹੋ ਗਿਆ ਗੁੰਮਰਾਹ ਹੋ ਕੇ ਇਹ ਗਲਤ ਲੋਕਾਂ ਦੇ ਹੱਥਾਂ 'ਚ ਚਲਾ ਗਿਆ ਭਾੜੀ ਜਾਂਦਾ ਪਾਰਟੀ ਕੋ ਇਹੋ ਜਿਹੀ ਪਾਰਟੀ ਆ ਜਿਹੜੀ ਬਹੁਤ ਡਿਸਿਪਲਨ ਵਾਲੀ ਪਾਰਟੀ ਆ